ਆ ਤੂੰ ਵੀ ਉਹੀ ਕੰਜਰਾਂ ਨਾਲ ਜਾਣਾ।
ਓਏ, ਅੱਜ ਫਿਰ ਸਲੀਮ ਤਬਲੇ ਵਾਲਾ ਵੀ ਰਹਿੰਦਾ।
ਹਾਂ, ਉਹ ਵੀ ਕੰਜਰੇ ਹੀ ਆ।
ਓਏ, ਹਾਰਮੋਨੀਅਮ ਵਾਲਾ ਮਾਸਟਰ ਵੀ ਰਹਿੰਦਾ ਹੈ।
ਜਾ, ਉਹ ਵੀ ਕੰਜਰੇ ਹੀ ਆ।
ਓਏ ਚੱਲ ਮੈਂ ਜਾ ਕੇ ਆਣਾ।
ਜਾ ਜਾ।
ਮੈਂ ਕਿਹਾ ਉਸਤਾਦ ਜੀ, ਖਾਨ ਸਾਹਿਬ ਜੀ, ਮਾਸਟਰ ਜੀ, ਉਹ ਗਵਈਓ, ਉਹ ਯਾਰ ਮੈਂ ਜਾ ਕੇ ਆਇਆ, ਅੰਦਰ ਰੌਲਾ ਬਹੁਤ ਪੈ ਰਿਹਾ, ਖਰੇ ਰਿਆਜ਼ ਕਰਦੇ ਹੋਣੇ ਆ।
ਅੱਛਾ ਅੱਛਾ, ਔਰ ਰਿਆਜ਼ ਕਰਦੇ ਆ।
ਹਾਂ
ਅੱਜ ਕੱਲ ਡੋਡੇ ਡੂਡੇ ਜ਼ਿਆਦਾ ਪੀ ਜਾਂਦੇ, ਭੰਗ ਵੀ ਪੀ ਲੈਂਦੇ ਆ, ਕੋਈ ਕੋਈ ਪਾਈਆ ਲਾ ਲੈਂਦਾ, ਸੁਣਦਾ ਉਹਨਾਂ ਨੂੰ ਹੈ ਨੀ ਗਾ।
ਓਏ ਓਏ ਬਸ ਓਏ, ਉਹ ਗੱਲ ਸੁਣ ਮੇਰੀ, ਮੈਂ ਦੋ ਚਾਰ ਵਾਰੀ ਆਵਾਜ਼ਾਂ ਮਾਰੀਆਂ, ਮੇਰੀ ਆਵਾਜ਼ ਤੇ ਕੋਈ ਆਇਆ ਨਹੀਂ, ਤੂੰ ਜਾ ਕੇ ਆ।
ਪਿਛਲੇ ਅੰਦਰ ਰਿਆਜ਼ ਕਰ। ਹਾਂਜੀ, ਕੋਈ ਨਹੀਂ ਆਇਆ, ਮੈਂ ਜਾ ਕੇ ਆਵਾਂ, ਹੁਣੇ ਜਾਇਆ ਨਾ।
ਹਾਂ
ਕਲਾਕਾਰ ਗਵਈਆ
ਹੈਲੋ ਹੈਲੋ।
ਖਾਨ ਸਾਹਿਬ, ਮਾਸਟਰ ਜੀ, ਕੋਈ ਨਹੀਂ ਬੋਲਦਾ, ਬੋਲਦਾ ਨਹੀਂ ਕੋਈ। ਉਹ ਮੈਂ ਕਿਹਾ ਕੰਜਰੋ ਘਰੇ ਹੀ ਹੋ,
ਬਿਮਾਰੀ
ਬਸ ਕਰ ਸਾਰੀਆਂ, ਟਾਈਮ ਭਰੇਗਾ ਖਾਤੇ ਹੋ, ਡੋਡੇ ਪੀਤੇ ਹੋ, ਚਿੱਟਾ ਲਾਇਆ, ਮਾਰੀ ਜਾਂਦੀ ਆ, ਨਾ ਮਾਰ ਨਾ ਮਾਰ।
ਬਿਮਾਰੀ ਪੈਣਾ ਨਾ ਹੋਵੇ, ਕਾਲੇ ਬੂਆ ਤੇਰੇ ਹੋਣਾ ਨਾ ਹੋਵੇ ਫਿੱਟੇ ਬੇਕਾ ਤੋਂ ਫੇਰ ਕਾਲੇ ਹੋਣਾ ਨਾ ਹੋਵੇ ਫਿੱਟੇ ਤੇ
ਚਲੋ ਸਾਡੀ ਵਾਰੀ ਆਈ, ਫਿਰ ਸੰਗਰਾਂਦ ਵੀ ਨਹੀਂ ਛੱਡਣੀ, ਤੈਂ ਦੌੜਨਾ ਫਿਰ, ਤੈਂ ਦਿਨ ਗਿਣਨੇ ਆ, ਮੈਂ ਛੁੱਟੀ ਨਹੀਂ ਕਰਦਾ। ਕੀ ਗੱਲ ਹੈ?
ਬੇ ਬਿਮਾਰੀ ਪੈਣਾ ਕੰਜਰ ਕਿਹਨੂੰ ਕਹਿਣਾ ਵਾ?
ਤੁਹਾਨੂੰ ਕਹਿਣਾ
ਬਿਮਾਰੀ ਪੈਣਾ ਸੀ ਕਲਾਕਾਰ ਆ।
ਤੁਸੀਂ ਕੰਜਰ ਨਹੀਂ ਹੁੰਦੇ, ਹੋਰ ਨਵੇਂ ਸ਼ਹਿਰ ਡੀਸੀ ਲੱਗੇ ਹੋ ਖਰੇ, ਵਰਦੀ ਪਾ ਕੇ ਹੀ ਨਹੀਂ ਆਏ।
ਨਹੀਂ ਜੀ, ਬਿਮਾਰੀ ਪੈਣਾ ਨਾ ਹੋਵੇ ਕਾਲੇ ਬੇ ਹਾਂ, ਅਸੀਂ ਕੰਜਰ ਨਹੀਂ ਗੇ।
ਮੇਰੀ ਗੱਲ ਸੁਣ ਲਾ, ਤੁਸੀਂ ਕੰਜਰ ਨਹੀਂ ਗਏ? ਜੇ ਮੈਂ ਸਾਬਤ ਕਰ ਦਵਾਂ, ਆਹ ਤਬਲੇ ਵਾਲੇ ਦਾ ਕਿਹੜਾ ਪਿੰਡ ਵਾ?
ਬੇ ਕਰਕੇ ਦਿਖਾ। ਆਦਮਪੁਰ।
ਤਾਈਓ ਫਿਰ ਕਹਿੰਦੇ ਆ।
ਬੇ ਕੀ ਕਹਿੰਦੇ ਆ?
ਇਹਦਾ ਕਿਹੜਾ ਪਿੰਡ ਵਾ?
ਡਿੰਗਰੀਆਂ।
ਤਾਈਓ ਫਿਰ ਕਹਿੰਦੇ ਆ।
ਬੇ ਕੀ ਕਹਿੰਦੇ ਆ?
ਆਹ ਪੇਟੀ ਵਾਲੇ ਦਾ ਕਿਹੜਾ ਪਿੰਡ ਵਾ?
ਫਤਿਹਪੁਰ ਫਤਿਹਪੁਰ।
ਡਰੋਲੀ।
ਹੈ ਡਰੋਲੀ, ਤਾਈਓ ਫਿਰ ਕਹਿੰਦੇ ਆ।
ਡਰੋਲੀ। ਹਾਂਜੀ। ਬੇ ਕੀ ਕਹਿੰਦੇ ਆ?
ਤੇ ਸਾਲੇ ਕੰਜਰ ਇੱਕ ਪਿੰਡ ਦੇ ਇਕੱਠੇ ਨਹੀਂ ਹੁੰਦੇ।
ਬਿਮਾਰੀ ਪੈਣਾ ਨਾ ਹੋਵੇ ਤਾਂ।
ਮਾਸਟਰ ਜੀ ਇੱਧਰ ਆਓ, ਸੇਵਾ ਬੜੀ ਕੀਤੀ ਆ, ਪੁੱਛ ਨਾ, ਸੇਵਾ ਬੜੀ।
ਹਾਂਜੀ ਹਾਂਜੀ, ਉਹ ਕਰਾ ਲਈ ਸੇਵਾ, ਬਹੁਤ ਹੋਈ ਸੇਵਾ, ਬਹੁਤ ਜ਼ਿਆਦੀ ਹੋਈ ਸੇਵਾ।
ਸਮੋਸੇ ਮੰਗਾ ਲਏ, ਰਸਗੁੱਲੇ ਮੰਗਾ ਲਏ, ਬਰਫੀ ਮੰਗਾ ਲਈ।
ਸਮੋਸੇ ਮੰਗਾ ਲਏ, ਰਸਗੁੱਲੇ ਮੰਗਾ ਲਏ, ਬਰਫੀ ਮੰਗਾ ਲਈ।
ਇਹਦੇ ਸਾਲੇ ਦੇ ਮੂੰਹ ਚੋਂ ਪਾਣੀ ਕਿੱਦਾਂ ਆ ਗਿਆ।
ਓਏ ਬਹੁਤ ਸੇਵਾ ਕੀਤੀ ਆ।
ਸੇਵਾ ਬੜੀ ਕੀਤੀ। ਮੇਰੀ ਗੱਲ ਸੁਣ ਲਓ, ਤੂੰ ਜਾ ਕੇ ਆ, ਤੂੰ ਕਹ ਮੀਰ ਸਾਹਿਬ ਆਏ ਬਾਹਰੋਂ, ਮਾਇਆ ਬੜੀ ਆ, ਬੜੀ ਮਾਇਆ।
ਹਾਂ ਮੈਂ ਜਾ ਕੇ ਆਉਣਾ। ਬਾਹਰੋਂ ਆਏ, ਮਾਇਆ ਬਹੁਤ ਹੈ।
ਮਾਇਆ ਬਹੁਤ ਆ।
ਬੜੀ ਮਾਇਆ।
ਉਹ ਕਿਹੜੀ ਮਾਇਆ? ਡਾਲਰ, ਪੌਂਡ,
ਕਿੰਨੀ ਕੁ ਮਾਇਆ? ਸਾਡੇ ਕੁੱਲਿਆਂ 'ਚ ਮਾਇਆ, ਸਾਡੇ ਗੀਝਿਆਂ 'ਚ ਮਾਇਆ, ਪਤੀਲਿਆਂ 'ਚ ਮਾਇਆ, ਗੜਛੀਆਂ 'ਚ ਮਾਇਆ, ਚਮਚਿਆਂ 'ਚ ਮਾਇਆ।
ਹੋਰ ਗੀਜਿਆਂ 'ਚ ਮਾਇਆ, ਪਤੀਲਿਆਂ 'ਚ, ਕੜਛੀਆਂ 'ਚ। ਉਹ ਹੈ ਕਿਹੜੀ ਮਾਇਆ ਏ?
ਤੁਸੀਂ ਮ- ਕਿਹੜੀ ਮਾਇਆ ਦੀ ਗੱਲ ਕਰਦੇ?
ਅਸੀਂ ਡਾਲਰ, ਪਾਉਂਡ।
ਤੂੰ ਸਾਲਾ ਝੂਟੇ ਘੁੰਮਦਾ ਆ, ਮਲਪੁਰ ਆਏ ਆ।
ਓਏ ਓਏ
ਦਿੱਲੀ ਦੇ ਡੱਬੇ ਨੀ ਸਾਲਾ ਪਾਉਣ।
ਓਏ, ਉਹ ਕਿਹੜੀ ਮਾਇਆ ਦੀ ਗੱਲ ਕਰਦਾ?
ਮਾਲਪੁਰ ਗਿਆ ਕਦੇ? ਮੈਂ ਤਾਂ ਉਹ ਮਾਇਆ ਦੀ ਗੱਲ ਕਰਦਾ, ਉਹੀ ਆ ਜਿਹੜੀ ਪੱਗਾਂ ਨੂੰ ਦੇਈਦੀ ਆ।
ਕਿਹੜੀ? ਉਹ ਕਿਹੜੀ? ਓਏ ਚੱਲ ਮੈਂ ਜਾ ਕੇ ਆਣਾ।
ਜਾ ਜਾ ਕੇ ਆ।
ਮੈਂ ਕਿਹਾ ਵੀ ਸਾਰਿਕਾ ਜੀ, ਮੈਂ ਕਿਹਾ ਤੁਹਾਨੂੰ ਮੈਂ ਕਿਹਾ ਸੀ ਨਾ ਮੇਰੇ ਯਾਰ ਨੇ ਆਣਾ, ਮੀਰ ਸਾਹਿਬ ਨੇ, ਉਹ ਬਾਹਰੋਂ ਆ ਗਏ ਨੇ।
ਮੈਂ ਕਿਹਾ ਹਾਂਜੀ ਮਾਸਟਰ ਜੀ। ਹਾਂਜੀ ਹਾਂਜੀ ਹਾਂਜੀ
ਉਹ ਖੇਤਾਂ 'ਚ ਚਿੱਟੀ ਕੋਠੀ ਆ ਉਹਨਾਂ ਦੀ, ਜਾ ਕੇ ਉਹਨਾਂ ਨੂੰ ਦੁਆ ਸਲਾਮ ਬੁਲਾਣਾ।
ਹਾਂਜੀ। ਓਕੇ।
ਮਿਸ ਮਹਿਕ ਜੀ ਆ ਜਾਓ ਜੀ, ਵਿਸ਼ਾਲੀ ਜੀ, ਵਿਸ਼ਾਲੀ ਮਹਿਕ ਜੀ ਆ ਜਾਓ। ਹਾਂ, ਅੱਜ ਮੀਰ ਸਾਹਿਬ ਨੇ ਟੋਪੀ ਵੀ ਜ਼ਬਰਦਸਤ ਪਾਈ।
ਮੈਂ ਕਿਹਾ ਮਾਸਟਰ ਜੀ, ਮੈਂ ਕਿਹਾ ਤੁਹਾਡੀ ਕੀ ਤੇ ਮੈਂ ਕੋਠੀ ਦੇ ਅੰਦਰ ਗਈ ਸੀਗੀ, ਮੈਨੂੰ ਕੋਈ ਉੱਥੇ ਅਮੀਰ ਸਾਹਿਬ ਨਜ਼ਰ ਨਹੀਂ ਆਏ।
ਹਾਂਜੀ ਹਾਂਜੀ, ਅੱਛਾ ਜੀ, ਹੋਰ?
ਉੱਥੇ ਮੈਨੂੰ ਇੱਕ ਕਾਲੇ ਰੰਗ ਦਾ ਦੁਰਮਟ ਖੜਾ ਨਜ਼ਰ ਆਇਆ।
ਅੱਛਾ,
ਮੈਂ ਦਵਾ ਸਲਾਮ ਕਰਾਂ ਤੇ ਜਾ ਕੇ ਕਿਹਨੂੰ ਕਰਾਂ?
ਕਿਹਨੂੰ ਕਰਾਂ? ਚਲੋ ਠੀਕ ਹੈ, ਜਾ ਕੇ
ਡਾਂਸਰ ਕਲਾਕਾਰ ਬਾਹਰ ਆ ਜਾਓ।
ਆ ਜਾਓ ਜੀ। ਓਏ ਉਹ ਮਾਮਾ ਤੂੰ ਸੁੱਤਾ ਖੜਾ ਹੈ, ਗਾਣੇ ਵਾਲੀ ਆਈ ਸੀ।
ਉਹ ਕੀ ਗੱਲ ਹੋਈ ਓਏ? ਇਹ ਸਾਲੀ ਆਈ ਸੀ।
ਹਾਂ
ਮੇਰੀ ਗੱਲ ਸੁਣ ਲਓ, ਚਲੇ ਗਈ, ਖਾਲੀ ਚਲੇ ਗਈ।
ਹਾਂ ਹਾਂ, ਚਲੇਗੀ, ਖਾਲੀ ਚਲੇਗੀ।
ਅਜੇ ਤੱਕ ਕਦੇ ਕੁੱਤੀ ਨਹੀਂ ਖਾਲੀ ਮੋੜੀ ਓਏ।
ਓਏ
ਉਹਨੂੰ ਵੀ ਮੁਰਗੀ ਦਾ ਟੁੱਕ ਦੇ ਕੇ ਤੋਰੀ ਦਾ।
ਓਏ, ਉਹ ਕਹਿੰਦੀ ਮੈਂ ਕੋਠੀ 'ਚ ਗਈ ਸੀ, ਉੱਥੇ ਮੀਰ ਸਾਹਿਬ ਨਜ਼ਰ ਨਹੀਂ ਆਏ ਮੈਨੂੰ।
ਕੀ ਕਹਿੰਦੀ ਆ ਫੇਰ?
ਉੱਥੇ ਏਦਾਂ ਜਿੱਦਾਂ ਕਾਲਾ ਜਿਹਾ ਦੁਰਮਟ ਖੜਾ।
ਤੂੰ ਤੈਨੂੰ ਉਦੋਂ ਪਤਾ ਲੱਗਣਾ ਕਦੋਂ ਦੁਰਮਣ ਸਟਾਰਟ ਹੋਇਆ ਰੂੜੀ ਕੁੱਟਣ ਨੂੰ।
ਕਦੋਂ? ਓਏ ਇਹ ਰੋੜੀ ਕੁੱਟਣ ਨੂੰ। ਗੱਲ ਸੁਣ ਮੇਰੇ, ਸੋਹਣਾ ਜਿਹਾ ਬੰਦਾ, ਮੈਂ ਜਾ ਕੇ ਆਉਣਾ।
ਠੀਕ ਆ, ਠੀਕ ਆ, ਜਾਇਆ।
ਮੈਂ ਕਿਹਾ ਮੈਂ ਸਾਰਿਕਾ ਜੀ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਨਾ ਕਾਲਾ ਜਿਹਾ ਦੁਰਮਟ ਖੜਾ, ਉਹੀ ਮੀਰ ਸਾਹਿਬ ਨੇ।
ਮੈਂ ਕਿਹਾ ਹਾਂਜੀ ਹਾਂਜੀ, ਉਹੀ ਅਮੀਰ ਸਾਹਿਬ ਸੀਗੇ।
ਹਾਂਜੀ ਹਾਂਜੀ,
ਤੁਹਾਡੇ ਕਹੇ ਤੇ ਮੈਂ ਦੁਬਾਰਾ ਚਲੀ ਜਾਂਦੀ ਹਾਂ।
ਜਾ ਜੀ।
ਹਾਏ ਵੇ ਮੈਂ ਮਰ ਗਈ, ਆ ਕੀ ਸੇਵਾ ਆ? ਤਾਂ ਮੈਨੂੰ ਕੋਈ ਪੱਠੇ ਕੁਤਰਨ ਵਾਲੀ ਮਸ਼ੀਨ ਲੱਗਦੀ। ਨਸ਼ੇ ਦੇ ਇੰਨਾ ਦੌਰ ਵੱਧ ਗਿਆ, ਚੱਠਾ ਵੀ ਇਹਦਾ ਕੋਈ ਲਾ ਕੇ ਲੈ ਗਿਆ। ਮੈਂ ਕਿਹਾ ਮਾਸਟਰ ਜੀ, ਮੈਂ ਕਿਹਾ ਤੁਹਾਡੇ ਕੀ ਤੇ ਮੈਂ ਫਿਰ ਕੋਠੀ ਦੇ ਅੰਦਰ ਗਈ ਸੀਗੀ, ਮੈਨੂੰ ਕੋਈ ਉੱਥੇ ਅਮੀਰ ਸਾਹਿਬ ਨਜ਼ਰ ਨਹੀਂ ਆਏ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ,
ਮੈਨੂੰ ਉੱਥੇ ਪੁਰਾਣੀ ਪੱਠੇ ਕੁਤਰਨ ਵਾਲੀ ਜੰਗ ਨਾਲ ਭਰੀ ਹੋਈ ਮਸ਼ੀਨ ਖੜੀ ਹੋਈ ਨਜ਼ਰ ਆਈ, ਚੱਠਾ ਵੀ ਹੁੰਦਾ ਕੋਈ ਲਾ ਕੇ ਲੈ ਗਿਆ।
ਓਹੋ ਓਏ ਹੋਏ,
ਦਵਾ ਸਲਾਮ ਕਰਾਂ ਤੇ ਮੈਂ ਜਾ ਕੇ ਕਿਹਨੂੰ ਕਰ?
ਚਲੋ ਠੀਕ, ਜਾ ਕੇ ਨਾ।
ਬੁਰਚਾ ਓਏ, ਉਹ ਮਾਮਾ ਗਾਣੇ ਵਾਲੀ ਫੇਰ ਆਈ ਸੀ।
ਉਹ ਕੀ ਗੱਲ ਹੋਈ ਆ? ਕੀ ਕਹਿੰਦੀ ਆ?
ਉਹ ਕਹਿੰਦੀ ਉੱਥੇ ਮੀਰ ਸਾਹਿਬ ਨਜ਼ਰ ਨਹੀਂ ਆਏ ਮੈਨੂੰ, ਉੱਥੇ ਏਦਾਂ ਆ ਜਿੱਦਾਂ ਪੱਠੇ ਕੁਤਰਨ ਵਾਲੀ ਮਸ਼ੀਨ ਖੜੀ ਆ,
ਫੇਰ ਪੱਠੇ ਕੁੱਤਣ ਵਾਲੀ ਮਸ਼ੀਨ,
ਜੰਗ ਖਾਦੀ ਹੋਈ।
ਉਹਨੇ ਕਿਤੇ ਬਾਜਰੇ ਦਾ ਗਾਲਾ ਲੱਗਾ ਦੇ, ਦੁਬਾਰਾ ਭੇਜ ਦਿਓ।
ਓਏ ਚੱਲ ਠੀਕ ਆ, ਸੋਹਣਾ ਜਿਹਾ ਬੰਦਾ ਲਾਸਟ ਵਾਰੀ। ਮੈਂ ਕਿਹਾ ਵੀ ਸਾਰਿਕਾ ਜੀ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਨਾ ਪੱਠੇ ਕੁਤਰਨ ਵਾਲੀ ਮਸ਼ੀਨ, ਉਹੀ ਮੀਰ ਸਾਹਿਬ ਆ।
ਮੈਂ ਕਿਹਾ ਹਾਂਜੀ ਮਾਸਟਰ ਜੀ। ਹਾਂਜੀ, ਉਹੀ ਮੀਰ ਸਾਹਿਬ ਆ।
ਵਾਹ ਜੀ ਬਹੁਤ ਸਾਰੀ ਬੇਨਤੀ ਜੀ ਸਾਡੇ ਬਾਬਾ ਜੀ।
ਇੱਕ ਵਾਰੀ ਲਾਸਟ ਵਾਰੀ ਜਾਓ,
ਤੁਹਾਡੇ ਕਹੇ ਤੇ ਮੈਂ ਦੋ ਵਾਰੀ ਗਈ ਚਲੀ ਹਾਂ, ਹੁਣ ਮੈਂ ਲਾਸਟ ਵਾਰੀ ਜਾਣਾ।
ਲਾਸਟ ਵਾਰੀ ਜਾਓ।
ਚੰਗਾ,
ਵਿਸ਼ਾਲੀ ਜੀ, ਮਹਿਕ ਜੀ ਆ ਜਾਓ। ਹਾਂ
ਆਹੀ ਮੈਨੂੰ ਮੀਰ ਸਾਹਿਬ ਲੱਗਦਾ। ਮੈਂ ਕਿਹਾ ਹਾਏ ਬਿਮਾਰੀ ਪੈਣਾ ਨਾ ਹੋਵੇ।
ਕੀ ਗੱਲ, ਦੁਖਦਾ ਤੇਰਾ ਕੁਛ?
ਮੈਂ ਕਿਹਾ ਗੁੱਡ ਈਵਨਿੰਗ ਜੀ।
I am late ਦੀ ਕੀ ਗੱਲ ਹੋ ਗਈ?
ਬਿਮਾਰੀ ਪੈਣਾ ਨਾ ਹੋਵੇ ਤਾਂ ਬਿਮਾਰੀ ਪੈਣਾ, ਮੈਂ ਤੈਨੂੰ ਸ਼ਾਮ ਦੀ ਨਮਸਤੇ ਕਹੀ ਆ।
ਸ਼ਾਮ ਦੀ
ਹਾਂਜੀ, ਤੂੰ ਮੈਨੂੰ ਕੀ ਕਿਹਾ? I am the ਲਮਲੇਟ।
ਹੁਣ ਤਾਂ ਗਿਆਰਾਂ ਵੱਜ ਗਏ ਵਾ।
ਇਹਦਾ ਮਤਲਬ ਦੱਸ।
ਮੈਂ ਕੀ ਕਿਹਾ ਤੈਨੂੰ?
I am the ਲਮਲੇਟ।
ਮੈਂ ਕਿਹਾ ਹੁਣ ਤੂੰ ਥੱਕੀ ਹੋਣੀ ਆ, ਪ੍ਰੋਗਰਾਮ ਲਗਾਤਾਰ ਚੱਲਦੇ, ਹੁਣ ਤੂੰ ਆਰਾਮ ਕਰ।
ਹਾਂਜੀ ਹਾਂਜੀ ਹਾਂਜੀ
ਸਵੇਰ ਨੂੰ ਉੱਠਾਂਗੇ, ਨਹਾਵਾਂਗੇ, ਧੋਵਾਂਗੇ, ਨਾਲੇ ਤੇਰੀ ਰੂਹ ਕਰੂਗੀ, ਨਾਲੇ ਮੇਰੀ ਰੂਹ ਕਰੂ।
ਹਾਂਜੀ। ਬੇਕੀ
ਤੂੰ ਗਾਣਾ ਸੁਣਾਈ ਜੀ, ਮੈਂ ਪੈਸੇ ਦੇਈ ਜਾਊਂਗਾ।
ਬਿਮਾਰੀ ਪੈਣਾ ਨਾ ਹੋਵੇ ਤਾਂ ਪੈਸੇ ਫੜ।
ਇਹ ਮੇਰੀ ਗੱਲ ਸੁਣ ਲੈ। ਬਾਜੀ ਬਹੁਤ ਸਾਰੀ ਬੇਨਤੀ ਸਾਡੇ ਵੀਰਾਂ ਵੱਲੋਂ। ਇਹ ਮੇਰੀ ਗੱਲ ਸੁਣ ਲੈ, ਮੈਂ ਸੁਣਨਾ ਗਾਣਾ।
ਮੈਂ ਕਿਹਾ ਹਾਂਜੀ। ਬੇ ਮੇਰੀ ਗੱਲ ਸੁਣ।
ਕੀ ਹੋ ਗਿਆ?
ਤੈਨੂੰ ਮੈਂ ਕਿੰਨੀ ਵਾਰ ਸਮਝਾਇਆ ਵਾ ਵੀ ਜਦੋਂ ਗੱਲ ਕਰਦਾ ਮੇਰੇ ਮੋਢੇ ਤੇ ਹੱਥ ਨਾ ਰੱਖਿਆ ਕਰ।
ਕੀ ਹੋਇਆ? ਮੈਂ ਕਿਹਾ ਖਰੇ ਅੱਛਾ ਹੱਥ ਨਾ ਰੱਖਿਆ ਕਰ, ਮੈਂ ਖਰੇ ਖੁਸਰਾ ਤਾਰ ਨਾਲ ਚੁੰਬੜ ਗਿਆ।
ਹਾਂਜੀ, ਬਿਮਾਰੀ ਪੈਣਾ ਨਾ ਹੋਵੇ ਤਾਂ
ਇਹ ਮੇਰੀ ਗੱਲ ਸੁਣ ਲੈ।
ਵੇ ਤੂੰ ਫੇਰ ਮੇਰੇ ਮੋਢੇ ਤੇ ਹੱਥ ਰੱਖਦਾ ਵਾ।
ਕੀ ਹੋਇਆ ਹੁਣ? ਕੀ ਗੱਲ, ਤੇਰਾ ਸੌਦਾ ਹੋਇਆ?
ਬਿਮਾਰੀ ਪੈਣਾ ਨਾ ਹੋਵੇ ਤਾਂ ਫੇਰ ਬਿਮਾਰੀ ਪੈਣਾ, ਜਦੋਂ ਤੂੰ ਮੇਰੇ ਮੋਢੇ ਤੇ ਹੱਥ ਰੱਖਦਾ ਨਾ, ਸੌ ਲੱਗੇ ਮੈਨੂੰ ਦਾਤਿਆਂ ਦੀ, ਮੈਨੂੰ ਤੇ ਬਹੁਤ ਜ਼ਿਆਦਾ ਘੋਲ ਆਉਂਦੀ ਹੈ।
ਇਹ ਮੇਰੀ ਗੱਲ ਸੁਣ। ਆਹੋ ਆਹੋ, ਮੈਨੂੰ ਬੜਾ ਆਰਾਮ ਜਿਹਾ ਆਉਂਦਾ।
ਬਿਮਾਰੀ ਪੈਣਾ ਨਾ ਹੋਵੇ।
ਇਹ ਮੇਰੀ ਗੱਲ ਸੁਣ ਲਾ, ਮੈਂ ਸੁਣਨਾ ਗਾਣਾ, ਮੈਨੂੰ ਚਾਹੀਦੀ ਗਾਣੇ ਵਾਲੀ।
ਮੈਂ ਕਿਹਾ ਹਾਂਜੀ ਹਾਂਜੀ। ਮੇਰੀ ਗੱਲ ਸੁਣੋ, ਮੈਂ ਤਾਂ ਵੈਸੇ ਗਾਣਾ ਵਜਾਣਾ ਛੱਡ ਚੁੱਕੀ ਹਾਂ, ਹੁਣ ਮੈਂ ਸਿਆਣੀ ਹੋ ਗਈ ਹਾਂ।
ਹਾਂ, ਕਾਹਦੇ ਵਾਸਤੇ? Head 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 ਵਾ ਹੈਡ। ਹੁਣ ਹੁਣ ਘੱਟ ਗਾਉਂਦਾ ਸੀ ਬੇਦਾਰ ਨਹੀਂ ਆ। ਅੱਜ ਕੱਲ ਕੌਣ ਕੰਮ ਕਰਦਾ?
ਅੱਜ ਕੱਲ ਮੇਰੀ ਕੁੜੀਆਂ ਕੰਮ ਕਰਦੀਆਂ ਵਾ, ਕੁੜੀਆਂ ਵੀ ਲਿਆਂਦੀਆਂ ਵਾ।
ਕੁੜੀਆਂ ਵੀ ਲਿਆਂਦੀਆਂ। ਇਹ ਨਕਲੀਆਂ ਕੁੜੀਆਂ ਕਾਹਤੋਂ ਲਿਆਉਣ ਲੱਗ ਪਏ ਆ?
ਬਿਮਾਰੀ ਪੈਣਾ ਨਾ ਹੋਵੇ ਤਾਂ ਆਜੋ ਭੂਨੀ
ਕਿੱਥੇ ਕੁੜੀਆਂ ਦਿਖਾ ਲਓ,
ਬੁਰਚਾ,
ਕਾਲੋ, ਮਹਿਕ ਮੀਰਾ,
ਦਿਖਾ ਲਓ, ਦਿਖਾ ਲਓ।
ਚਾਰ ਕੁੜੀਆਂ ਮੇਰੀਆਂ।
ਆਹਾ ਬੁਰਚਾ,
ਇਹ ਕੀ ਹੋਇਆ, ਕੀ ਹੋਇਆ?
ਬੇ ਆ ਕੀ ਕਰਦਾ ਵਾ?
ਸਾਲੀਏ ਹਨੇਰਾ ਹੀ ਬਹੁਤ ਹੋ ਹੋ ਗਿਆ ਅੱਛਾ, ਕੁੜੀ ਦਾ ਰੰਗੇ ਕਾਲਾ ਆ।
ਬਿਮਾਰੀ ਭੈਣਾ ਹੋਵੇ ਤਾਂ। ਬਿਮਾਰੀ।
ਦੁਨੀਆ ਦੇ ਕਾਲੇ ਤਾਂ ਬਹੁਤ ਦੇਖੇ ਆ, ਇਹਦਾ ਤਾਂ ਬੇੜਾ ਹੀ ਗਰਕ ਹੋਇਆ।
ਹਾਂ, ਬਿਮਾਰੀ ਭੈਣਾ।
ਇਹ ਮੇਰੀ ਗੱਲ ਸੁਣ ਲਾ, ਆ ਵੀ ਤੇਰੀ ਕੁੜੀ ਆ?
ਮੈਂ ਕਹਾ ਹਾਂਜੀ। ਆ ਵੀ ਮੇਰੀ ਕੁੜੀ ਆ, ਆ ਵੀ ਮੇਰੀ ਕੁੜੀ, ਉਹ ਵੀ ਮੇਰੀ ਕੁੜੀ, ਇੱਕ ਚੌਥੀ ਕੁੜੀ ਅੰਦਰ, ਛੇਤੀ ਆ ਜਾ।
ਉਹ ਕਿੱਥੇ ਗਈ ਆ?
ਮੀਰਾ, ਛੇਤੀ ਆ ਜਾ।
ਚੱਲ ਆ ਜਾਊਗੀ। ਅੱਛਾ, ਰੋਟੀ ਖਾਂਦੀ ਆ? ਭੁੱਖ ਲੱਗੀ ਉਹਨੂੰ?
ਆ ਮੇਰੀ ਕੁੜੀ ਆ, ਸਭ ਤੋਂ ਮੇਰੀ ਵੱਡੀ ਕੁੜੀ।
ਅੱਛਾ, ਇਹ ਵੀ ਕੁੜੀ ਆ?
ਹਾਂਜੀ, ਇਹ ਕੁੜੀ ਆ।
ਬੜੇ ਦਿਨਾਂ ਬਾਅਦ ਆਈ ਵਿਚਾਰੀ, ਆਉਂਦੀ ਨਹੀਂ, ਡਰਦੀ ਪਤਾ ਨਹੀਂ ਕਾਹਤੇ।
ਹਾਂ, ਬੜੇ ਦੇਰ ਬਾਅਦ ਆਈ ਆ। ਬਿਮਾਰੀ ਭੈਣਾ ਹੋਵੇ ਤਾਂ।
ਇਹ ਤਮੰਨਾ ਨਾਲ ਜਾਂਦੀ ਜ਼ਿਆਦਾ, ਪੱਕੀ ਉਹਨਾਂ ਲਈ ਆ।
ਕਾਲੇ ਬਿਮਾਰੀ ਭੈਣਾ।
ਇਹ ਐਗਰੀਮੈਂਟ ਹੋਏ ਆ, ਹੋਰ ਨਕਲੀਏ ਲੈ ਕੇ ਹੀ ਜਾਂਦੇ, ਡਰਦੇ ਹੀ ਬਹੁਤ ਆ।
ਬਿਮਾਰੀ ਫਿੱਟੇ ਬਿਮਾਰੀ ਤੇ ਥੋੜਾ।
ਨਕਲੀਆਂ ਨੂੰ ਬਹੁਤ ਕੁੱਟਦੇ ਵਿੱਚ। ਇਹ ਮੇਰੀ ਗੱਲ ਸੁਣ ਲੈ, ਇਹ ਵੀ ਤੇਰੀ ਕੁੜੀ ਹੈ?
ਮੈਂ ਕਹਾ ਹਾਂਜੀ। ਇਹ ਵੀ ਮੇਰੀ ਕੁੜੀ ਆ, ਸੱਚੀ ਕੁੜੀ ਆ।
ਸੱਚੀ ਕੁੜੀ? ਆਹਾ, ਆ ਜਾ, ਤੂੰ ਵੋਟਾਂ ਤੇ ਖੜੀ ਆ।
ਉਹ ਵੀ ਮੇਰੀ ਕੁੜੀ ਆ। ਬਿਮਾਰੀ।
ਅੱਛਾ, ਇਹ ਵੀ ਕੁੜੀ ਤੇਰੀ?
ਇਹ ਵੀ ਮੇਰੀ ਕੁੜੀ ਆ,
ਵਾਹ, ਸੱਚੀ ਕੁੜੀ ਆ।
ਸੱਚੀ ਕੁੜੀ ਆ ਭਰਾਵਾ।
ਪੈਰ ਤਾਂ ਇਹਦੇ ਬੰਦਿਆਂ ਵਾਲੇ ਆ।
ਬਿਮਾਰੀ ਭੈਣਾ ਹੋਵੇ।
ਇਹ ਮੇਰੀ ਗੱਲ ਸੁਣ ਲੈ, ਨਹੁੰ ਪਾਲਸ਼ ਕਾਲੀ ਲਾਈਓ, ਲਾਲ ਲਾਉਣੀ ਸੀਗੀ, ਪੈਰੇ ਇੰਨੇ ਕਾਲੇ ਦੀਦੀ ਨਹੀਂ।
ਮੈਂ ਕਹਾ ਹਾਂਜੀ। ਬਿਮਾਰੀ ਭੈਣਾ ਹੋਵੇ। ਕਿਉਂ, ਕਾਹਦੇ ਲਈ?
ਇਹ ਮੇਰੀ ਗੱਲ ਸੁਣ ਲੈ, ਜੇ ਇਹਦਾ ਗਾਣਾ ਸੁਣਨਾ ਹੋਵੇ।
ਮੈਂ ਕਹਾ ਇਹ ਇੱਕ ਗਾਣੇ ਦਾ ਚਾਲੀ ਹਜ਼ਾਰ ਰੁਪਏ ਲੈਂਦੀ ਆ।
ਆਹਾ,
ਆਹਾ,
ਚਾਲੀ ਹਜ਼ਾਰ।
ਕਿਉਂਕਿ ਆਹਾ
ਕੌਣ ਸਾਡੀ ਪੰਜਾਂ ਰੁਪਈਆਂ ਵਾਲਾ ਦਾ ਮੂੰਹ ਆ। ਚਾਲੀ ਹਜ਼ਾਰ,
ਬਿਮਾਰੀ ਭੈਣਾ ਹੋਵੇ ਤਾਂ।
ਚਾਲੀ ਹਜ਼ਾਰ।
ਚਾਲੀ ਹਜ਼ਾਰ ਰੁਪਏ ਲੈਂਦੀ ਹੋ।
ਕੀ ਗਰਮੀ ਲੱਗੀ?
ਬਚਾ।
ਕਹਿੰਦੀ ਪੱਖਾ ਨਹੀਂ ਲਾ ਕੇ ਦਿੱਤਾ।
ਮੈਂ ਘਰ ਭਾਵੇਂ ਛੰਨ ਪਾਈ ਹੋਵੇ ਉਹਦੀ, ਪੱਖਾ ਨੀ ਲਾਇਆ ਹੈ।
ਬਿਮਾਰੀ ਭੈਣਾ ਹੋਵੇ ਤਾਂ।
ਅੱਛਾ, ਇਹਦਾ ਇੱਕ ਗਾਣਾ ਸੁਣਨਾ ਹੋਵੇ?
ਇੱਕ ਗਾਣੇ ਦਾ ਚਾਲੀ ਹਜ਼ਾਰ ਰੁਪਏ ਲੈਂਦੀ ਏ।
ਅਸੀਂ ਨਹੀਂ ਸੁਣਨਾ ਇਹਦਾ, ਇਹਨਾਂ ਦੇ ਟੋਪੀ ਧਵਾਈ ਵਾਲੇ ਨੂੰ ਦੇਈਏ ਇਹਦਾ।
ਦੇਖਾ ਤੋ ਬਿਮਾਰੀ ਭੈਣਾ ਨਾ ਹੋਵੇ ਤਾਂ। ਇੰਦਾ ਨਾ ਪੁੱਛ ਵੇ ਤੂੰ ਹੱਲੇ।
ਹੈ
ਇਹ ਇੱਕ ਗਾਣੇ ਦਾ ਪੈਂਤੀ ਹਜ਼ਾਰ ਰੁਪਏ ਲੈ ਰਹੀ ਆ ਇਹ।
ਕੌਣ? ਚਾਲੀ ਹਜ਼ਾਰ ਦੇ ਗਲੂਕੋਸ ਲਵਾਉਣੇ ਪੈਣੇ ਇਹਨੂੰ।
ਬਿਮਾਰੀ ਭੈਣਾ ਹੋਵੇ, ਬਿਮਾਰੀ ਭੈਣਾ ਹੋਵੇ।
ਮਾੜੀ ਬਹੁਤ ਹੋਈ ਉਹ, ਬਦਾਮ ਬਦੂਮ ਖਿਲਾਇਆ ਕਰੋ ਇਹਨੂੰ, ਲੜਨ ਨੂੰ ਬਹੁਤ ਤੇਜ਼ ਵਾ।
ਜੂਸ ਪੀਂਦੀ ਆ ਕਾਲੇ।
ਮੇਰੀ ਗੱਲ ਸੁਣ ਲੈ, ਆਪਾਂ ਨੀ ਇਹਦਾ ਸੁਣਨਾ ਗਾਣਾ।
ਮੈਂ ਕਹਾ ਜੀ ਕਿਉਂ?
ਉਹ ਕਿੱਦਾਂ
ਇਹ ਇੱਕ ਗਾਣੇ ਦਾ ਪੰਜਾਹ ਹਜ਼ਾਰ ਰੁਪਏ ਲੈ ਰਹੀ ਆ।
ਹਾਂ।
ਹੋਰ ਗੱਲਾਂ ਦੀਆਂ ਗੱਲਾਂ, ਅੱਖਾਂ ਸ਼੍ਰੀ ਦੇਵੀ ਵਾਲੀਆਂ।
ਬਿਮਾਰੀ।
ਇਹ ਮੇਰੀ ਗੱਲ ਸੁਣ, ਇਹਦਾ ਇੱਕ ਗਾਣਾ ਸੁਣਨਾ ਹੋਵੇ?
ਹਾਂ, ਇਹਦਾ ਇੱਕ ਗਾਣੇ ਦਾ ਪੰਜਾਹ ਹਜ਼ਾਰ ਰੁਪਏ ਲੈਂਦੀ ਆ।
ਕੀ ਗੱਲ, ਚਿੱਟਾ ਲਾ ਕੇ ਨੱਚਦੀ?
ਬਿਮਾਰੀ ਭੈਣਾ ਹੋਵੇ ਤਾਂ।
ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਰੁਪਏ ਲੈ ਰਹੀ ਆ।
ਆਹੋ, ਘੰਟਾ ਕੁ ਪਹਿਲਾਂ ਦਸ ਦਸ ਰੁਪਏ ਇਕੱਠੇ ਕਰਦੇ ਫਿਰ, ਹੁਣ ਪੰਜਾਹ ਹਜ਼ਾਰ ਮੰਗਣਗੇ।
ਬਿਮਾਰੀ ਹੋਵੇ ਤਾਂ। ਕਾਲੇ
ਤੁਹਾਨੂੰ ਇਕੱਤੀ ਸੌ ਹੀ ਮਿਲਣਾ, ਇਹ ਤੋਂ ਵੱਧ ਨਹੀਂ ਕੋਈ ਦਿੰਦਾ।
ਫਿੱਟੇ ਤੇ
ਅਗਲੇ ਨੂੰ ਪਤਾ ਨਕਲੀਏ ਆ, ਉੱਪਰੋਂ ਪੈਸੇ ਬਹੁਤ ਹੋ ਜਾਂਦੇ।
ਬਿਮਾਰੀ ਬਿਮਾਰੀ।
ਇਹ ਮੇਰੀ ਗੱਲ ਸੁਣ ਲੈ, ਅਸੀਂ ਨਹੀਂ ਸੁਣਨਾ ਇਹਨਾਂ ਦਾ ਗਾਣਾ, ਇਹਨਾਂ ਨੂੰ ਅੰਦਰ ਵਾੜ ਦਿਓ।
ਮੈਂ ਕਹਾ ਹਾਂਜੀ। ਬੇਕਾ ਤਾਂ ਵੜਤਾ।
ਤੁਸੀਂ ਕਿੱਦਾਂ?
ਮੈਂ ਹਲੇ ਉਦਾਂ ਹੀ ਆ।
ਮੈਂ ਵੀ ਉੱਦਾਂ ਹੀ ਆ।
ਬਿਮਾਰੀ ਹੋਵੇ ਤਾਂ।
ਜੇ ਤੇਰਾ ਇੱਕ ਗਾਣਾ ਸੁਣਨਾ ਹੋਵੇ?
ਵੈਸੇ ਤਾਂ ਮੈਂ ਗਾਣਾ ਛੱਡ ਚੁੱਕੀ ਹਾਂ।
ਅੱਛਾ।
ਜੇ ਤੂੰ ਜ਼ਿਆਦਾ ਕਹਿਣਾ ਵਾ, ਮੇਰੀ ਫੀਸ ਬਹੁਤ ਜ਼ਿਆਦਾ ਵਾ।
ਕਿੰਨੀ ਕੁ?
ਮੈਂ ਇੱਕ ਗਾਣੇ ਦਾ ਪੰਜਾਹ ਹਜ਼ਾਰ ਰੁਪਏ ਲੈਣੀ ਆ।
ਬਚਾ।
ਤੂੰ ਵੀ ਪੰਜਾਹ?
ਹਾਂਜੀ।
ਕੱਲ ਲੱਖ ਲੈਂਦੀ ਸੀ ਤੇ ਪੰਜਾਹ, ਪਰਸੋਂ ਨੂੰ ਵੀਹ ਹੋ ਜਾਣਾ, ਹੋਰ ਥੋੜੇ ਦਿਨ ਤੇ ਫ੍ਰੀ ਜਾਣ ਲੱਗ ਪੈਣਾ।
ਬਿਮਾਰੀ ਪੈਣਾ ਨਾ ਹੋਵੇ।
ਇਹ ਮੇਰੀ ਗੱਲ ਸੁਣ ਲੈ, ਤੇਰਾ ਪੰਜਾਹ ਹਜ਼ਾਰ ਰੁਪਏ ਤੈਂ ਕੱਚ ਤੇ ਨੱਚਣਾ।
ਮੈਂ ਕਿਹਾ ਹਾਂਜੀ। ਹਾਂਜੀ। ਬਿਮਾਰੀ।
ਜੇ ਤੇਰਾ ਇੱਕ ਗਾਣਾ ਸੁਣਨਾ ਹੋਵੇ?
ਪੰਜਾਹ ਹਜ਼ਾਰ ਰੁਪਇਆ।
ਆ ਜਾ ਇੱਧਰ ਨੂੰ। ਜੇ ਦੋ ਸੁਣਨੇ ਹੋਣ?
ਇੱਕ ਲੱਖ ਰੁਪਇਆ।
ਜੇ ਤਿੰਨ ਸੁਣਨੇ ਹੋਣ?
ਡੇਢ ਲੱਖ।
ਜੇ ਚਾਰ ਸੁਣਨੇ ਹੋਣ?
ਦੋ ਲੱਖ।
ਹਨੇਰਾ ਬਹੁਤ ਠੇਕਾ ਕਰ ਲਾ ਰਾਤ ਨੂੰ।
ਉਹ ਬਿਮਾਰੀ।
ਓਏ ਓਏ, ਉਹ ਮਾਤਾ।
ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ।
ਬਿਹਾਨ।
ਆ ਭੈਰੋਂ ਜਿਹਾ ਕੌਣ ਵਾ?
ਓਏ ਬਿਮਾਰੀ ਪੈਣਿਆ, ਏਦਾਂ ਨਹੀਂ ਕਹਿਣਾ।
ਬਚਾ।
ਤੈਨੂੰ ਪਤਾ ਕੌਣ ਆ?
ਕੌਣ ਆ?
ਇਹ ਸਾਡੇ ਮਾਸਟਰ ਲੋਕ ਆ।
ਕੌਣ?
ਇਹ
ਹਾਂਜੀ, ਮਾਸਟਰ ਲੋਕ ਤੇਰੇ ਵਰਗੇ ਬੱਚਿਆਂ ਨੂੰ ਸਿਖਾਈਦਾ ਸੰਗੀਤ।
ਮਾਸਟਰ ਲੋਕ?
ਹਾਂਜੀ।
ਇਹ ਸਾਡੇ ਮਾਸਟਰ ਲੋਕ ਆ।
ਇਹ ਤੁਹਾਨੂੰ ਟਰੈਕਟਰਾਂ ਦਾ ਕੰਮ ਸਿਖਾਉਂਦੇ ਆ?
ਬਿਮਾਰੀ ਪੈਣਿਆ, ਇਹ ਸਾਨੂੰ ਪਤਾ ਕੀ ਸਿਖਾਉਂਦਾ ਵਾ?
ਕੀ ਸਿਖਾਉਂਦਾ?
ਸਰੰਗੀ ਵਜਾਉਣਾ ਸਿਖਾਉਂਦਾ ਸਾਨੂੰ।
ਹਾਂ, ਸਰੰਗੀ ਨਾਲ ਤਬਲਾ ਵੀ।
ਆ ਆ ਸਰੰਗੀ ਸਾਰਾ ਕੁਝ ਜਾਣਨਾ।
ਹਾਂਜੀ।
ਘਰ ਨੂੰ ਜਾ।
ਕਰ ਦੋ।
ਕਿਉਂ? ਇਹ ਦੇ ਦਸ ਰੁਪਏ, ਚਲੋ ਕਿਰਾਇਆ ਜਾ ਕਰ।
ਬੇਕਾ
ਓਏ
ਚੱਲ ਘਰ ਨੂੰ। ਇਹਨੂੰ ਘਰ ਨੂੰ ਭੇਜ ਦੇ।
ਬੇਕਾ
ਬਚਾ।
ਅੱਜ ਅਸੀਂ ਬੈਂਜੋ ਵਜਾਉਣੀ,
ਬਿਮਾਰੀ
ਓਏ।
ਇਹ ਤੋਂ ਨਹੀਂ ਸਰੰਗੀ ਵੱਜਣੀ।
ਕਾਤੋਂ ਇੱਕ
ਹਾਂ।
ਸਾਲਿਆ ਚੌੜੀਆਂ ਛਾਤੀਆਂ ਵਾਲੇ ਵਜਾ ਸਕਦੇ ਆ।
ਓਏ, ਇਹ ਮੈਂ ਕਿਉਂ ਵਜਾਉਣੀ ਆ?
ਅਸੀਂ ਅੱਜ ਬੈਂਜੋ ਵਜਾਉਣੀ ਹੈ। ਹਾਂਜੀ ਭਾਈ ਸਾਹਿਬ।
ਉਹ ਮੈਂ ਕਿਹਾ ਗਾਣਾ ਸੁਣਨਾ ਇੱਥੇ ਸੁਣ, ਇੱਧਰ ਕਿੱਧਰ ਜਾਈ ਜਾਣਾ?
ਮੇਰੀ ਮਰਜ਼ੀ, ਮੇਰੀ ਮਰਜ਼ੀ।
ਮਰਜ਼ੀ ਤੇਰੀ ਆ, ਪੈਸੇ ਦੇਣੇ ਤੂੰ,
ਪੈਸੇ ਦੇਣੇ ਮੈਂ, ਢਾਈ ਤਿੰਨ ਲੱਖ ਰੁਪਈਆ ਖਰਚਣਾ ਮੈਂ।
ਢਾਈ ਤਿੰਨ ਲੱਖ ਖਰਚਣਾ ਤੂੰ।
ਸਾਡੀ ਗਾਣਾ ਵੀ ਸਾਡੀ ਫਰਮਾਇਸ਼ ਦਾ ਹੋਣਾ ਚਾਹੀਦਾ।
ਗਾਣਾ ਕਿੱਦਾਂ ਦਾ ਹੋਣਾ ਚਾਹੀਦਾ?
ਗਾਣਾ ਇਹਦੀ ਫਰਮਾਇਸ਼ ਦਾ ਹੋਣਾ ਚਾਹੀਦਾ।
ਅੱਛਾ,
ਇਹ ਕਹਿੰਦਾ ਗਾਣਾ ਮੇਰੀ ਫਰਮਾਇਸ਼ ਦਾ ਹੋਣਾ ਚਾਹੀਦਾ।
ਇਹ ਕਹਿੰਦਾ ਗਾਣਾ ਮੇਰੀ ਫਰਮਾਇਸ਼ ਦਾ ਹੋਣਾ ਚਾਹੀਦਾ।
ਪਛਾਣ ਲਓ, ਤੇਰਾ ਪਾਪਾ ਤਾਂ ਨਹੀਂ ਇਹਦੇ।
ਕਿੱਦਾਂ ਦਾ ਹੋਣਾ ਚਾਹੀਦਾ ਕਾਕੇ ਦੱਸੇ।
ਇਹ ਕਹਿੰਦਾ ਗਾਣਾ ਇਦਾਂ ਦਾ ਹੋਣਾ ਚਾਹੀਦਾ, ਇਦਾਂ ਦਾ ਹੋਣਾ ਚਾਹੀਦਾ।
ਉਹ ਕਿੱਦਾਂ ਦਾ? ਕਿੱਦਾਂ? ਇਹ ਸਲੀਮ ਤੋਂ ਸੁਣਨਾ ਜਾਂ ਸ਼ੌਕ ਤੋਂ?
ਇਹ ਕਹਿੰਦਾ ਗਾਣਾ ਇਦਾਂ ਦਾ ਹੋਣਾ ਚਾਹੀਦਾ, ਸਵੇਰ ਨੂੰ ਮੈਨੂੰ ਖੋਲ ਕੇ ਗੱਡੀ ਅੱਜ।
ਕਿੱਦਾਂ ਦਾ? ਓਏ ਲੈ ਤਾੜੀ ਲਗਾ ਦੋ ਜੀ। ਔਰ ਬਹੁਤ ਸਾਰਾ ਮਾਣ ਸਾਰੀ ਸੰਗਤ ਵੱਲੋਂ ਤਹਿ ਦਿਲੋਂ ਸ਼ੁਕਰਗੁਜ਼ਾਰ। ਔਰ ਜੀ ਅਗਲੀ ਹਾਜ਼ਰੀ ਮਿਸ ਮਹਿ।